ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਬਾਬਾ ਸਾਹਿਬ ਦਾਸ ਜੀ ਦੀ ਜਨਮ ਨਗਰੀ ਪਿੰਡ ਅਲੀਸ਼ੇਰ ਖੁਰਦ, ਜੋ ਉਹਨਾਂ ਦਾ ਜਨਮ ਦਾ ਨਗਰ ਹੈ। ਇਸ ਨਗਰ ਦੇ ਵਿੱਚ ਬਾਬਾ ਸਾਹਿਬ ਦਾਸ ਜੀ ਨੂੰ ਕਿੰਨਾ ਕੁ ਪੂਜਿਆ ਜਾਂਦਾ ਹੈ, ਕਿਸ ਤਰ੍ਹਾਂ ਦੀਆਂ ਬਾਬਾ ਜੀ ਦੇ ਜੋ ਜਗ੍ਹਾਵਾਂ ਨੇ ਉਹ ਬਣੀਆਂ ਹੋਈਆਂ ਨੇ। ਸੋ ਆਪਾਂ ਸਾਰੀ ਵੀਡੀਓ ਅੱਜ ਦਰਸ਼ਕ ਦੇ ਦਰਸ਼ਕ ਵੀਰਾਂ ਦੇ ਨਾਲ ਸਾਂਝੀ ਕਰਦੇ ਹਾਂ। ਜਿਨ੍ਹਾਂ ਵੀਰਾਂ ਨੇ ਦਰਸ਼ਨ ਨਹੀਂ ਕੀਤੇ ਉਹ ਵੀਡੀਓ ਦੇ ਜ਼ਰੀਏ ਕਰ ਸਕਦੇ ਨੇ, ਪਰ ਜੋ ਅਕਸਰ ਸੰਗਤਾਂ ਇੱਥੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਬਹੁਤ ਦੂਰ ਦੂਰ ਤੋਂ, ਉਹਨਾਂ ਨੂੰ ਤਕਰੀਬਨ ਬਾਬਾ ਜੀ ਦੀ ਨਗਰੀ ਬਾਰੇ, ਡੇਰਿਆਂ ਬਾਰੇ ਸਾਰੀ ਜਾਣਕਾਰੀ ਹੋਣੀ ਆ। ਸੋ ਪਿਆਰਿਓ, ਇਹ ਹੈ ਬਾਬਾ ਸਾਹਿਬ ਦਾਸ ਜੀ ਦਾ ਡੇਰਾ, ਜੋ ਕਿ ਬਾਹਰ ਪਿੰਡ ਦੇ ਨਾਲ ਲੱਗਵੇਂ ਖੇਤਾਂ ਦੇ ਵਿੱਚ ਚੜ੍ਹਦੇ ਵਾਲੇ ਪਾਸੇ ਵੱਲ ਬਣਿਆ ਹੋਇਆ ਹੈ। ਇੱਥੇ ਕੁਝ ਸਾਲ ਪਹਿਲਾਂ ਇਹ ਕਿਸੇ ਦੀ ਜ਼ਮੀਨ ਸੀ ਜੋ ਜਿਹੜੇ ਵੀਰਾਂ ਦੀ, ਇੱਥੇ ਮਸ਼ੀਨ ਚੱਲਦੀ ਚੱਲਦੀ ਰੁਕ ਗਈ ਸੀ, ਕੋਈ ਗਰਾਰੀ ਟੁੱਟ ਗਈ ਸੀ ਮਸ਼ੀਨ ਦੀ। ਉਹਨਾਂ ਨੇ ਕਈ ਵਾਰ ਲਿਆ ਕੇ ਬਦਲੀ, ਲਿਆ ਕੇ ਬਦਲੀ, ਪਰ ਉਹ ਵਾਰ-ਵਾਰ ਟੁੱਟਦੀ ਰਹੀ, ਮਸ਼ੀਨ ਨਾ ਚੱਲੀ। ਤਾਂ ਕਿਸੇ ਬੰਦੇ ਨੇ ਆ ਕੇ ਕਿਹਾ ਕਿ ਇੱਥੇ ਜੰਡੀ ਦਾ ਦਰਖਤ ਸੀਗਾ, ਜੋ ਕਿ ਹੁਣ ਵੀ ਡੇਰੇ ਸਾਹਿਬ ਦੇ ਵਿੱਚ ਮੌਜੂਦ ਹੈ। ਤੋ ਕਿਸੇ ਬੰਦੇ ਨੇ ਕਿਹਾ ਕਿ ਇੱਥੇ ਬਾਬਾ ਸਾਹਿਬ ਦਾਸ ਜੀ ਬੈਠਦੇ ਹੁੰਦੇ ਸੀ, ਤੁਸੀਂ ਬਾਬਾ ਸਾਹਿਬ ਦਾਸ ਜੀ ਦੀ ਸੁੱਖ ਸੁੱਖ ਕੇ ਦੇਖੋ, ਉਹਨਾਂ ਦਾ ਨਾਮ ਲੈ ਕੇ ਦੇਖੋ, ਸ਼ਾਇਦ ਤੁਹਾਡੀ ਮਸ਼ੀਨ ਚੱਲ ਪਵੇ। ਤਾਂ ਜਦੋਂ ਉਹਨਾਂ ਨੇ ਇਹ ਸੁੱਖ ਨਾਲ ਸੁੱਖੀ ਕਿ ਬਾਬਾ ਜੀ ਜਿੱਥੋਂ ਤੱਕ ਮਸ਼ੀਨ ਰੁਕਦੀ ਆ ਉੱਥੋਂ ਤੱਕ ਅਸੀਂ ਜਗ੍ਹਾ ਆਪਦੀ ਜ਼ਮੀਨ ਛੱਡ ਦਿਆਂਗੇ ਤੁਹਾਡੇ ਡੇਰੇ ਵਾਸਤੇ, ਪਰ ਇਹ ਮਸ਼ੀਨ ਚੱਲ ਪਏ, ਸਾਡੀ ਫਸਲ ਵੱਢੀ ਜਾਵੇ। ਤਾਂ ਉਸ ਤੋਂ ਬਾਅਦ ਵੀਰੋ ਮਸ਼ੀਨ ਬਿਲਕੁਲ ਠੀਕ ਠਾਕ ਚੱਲ ਪਈ। ਜਿੱਥੋਂ ਤੱਕ ਮਸ਼ੀਨ ਰੁਕਦੀ ਰਹੀ ਉੱਥੋਂ ਤੱਕ ਉਹਨਾਂ ਨੇ ਆਪਣੇ ਵਾਹਣ ਦੇ ਬਿਲਕੁਲ ਵਿਚਾਲੇ ਇੱਕ ਕਿੱਲੇ ਦੇ ਕਰੀਬ ਜਗ੍ਹਾ ਹੋਣੀ ਹੈ, ਕਿੱਲੇ ਤੋਂ ਜ਼ਿਆਦਾ ਵੀ ਹੋ ਸਕਦੀ ਹੈ, ਇਹ ਡੇਰੇ ਦੇ ਵਾਸਤੇ ਆਪਣੇ ਵਾਹਣ ਦੇ ਵਿਚਾਲੇ ਉਹਨਾਂ ਨੇ ਛੱਡੀ, ਜਿਨ੍ਹਾਂ ਦਾ ਨਾਮ ਸੀਗਾ ਆਤਮਾ ਸਿੰਘ, ਪਿੰਡ ਅਲੀਸ਼ੇਰ ਖੁਰਦ। ਇਹਨਾਂ ਦੀ ਜ਼ਮੀਨ ਸੀ ਇਹ ਸਾਰੀ ਡੇਰੇ ਦੇ ਆਸ-ਪਾਸ। ਇਹਨਾਂ ਨੇ ਇਹ ਡੇਰੇ ਦੀ ਜਗ੍ਹਾ ਜੋ ਬਾਬਾ ਜੀ ਦੇ ਪ੍ਰਗਟ ਹੋਈ ਜਗ੍ਹਾ ਇਹਨਾਂ ਨੇ ਵਾਹਣ ਦੇ ਵਿਚਾਲੇ ਬਿਲਕੁਲ ਛੱਡੀ। ਉਸ ਤੋਂ ਬਾਅਦ ਜੀ ਇਹ ਇਹਦੇ ਬਿਲਕੁਲ ਦੂਸਰੇ ਪਾਸੇ ਸਾਹਮਣੇ ਇੱਥੋਂ ਇਹ ਰਸਤਾ ਜਾਂਦਾ ਉਸ ਜਗ੍ਹਾ ਨੂੰ ਜੋ ਖੇਤਾਂ ਦੇ ਵਿੱਚ ਬਣੀ ਹੈ, ਤੇ ਦੂਸਰਾ ਇਹ ਡੇਰਾ ਜੀ ਬਾਬਾ ਸਾਹਿਬ ਦਾਸ ਜੀ ਦਾ, ਜਿਹਨੂੰ ਆਪਾਂ ਕਹਿ ਦਈਏ ਤਪ ਅਸਥਾਨ। ਇੱਥੇ ਬਾਬਾ ਸਾਹਿਬ ਦਾਸ ਜੀ ਆ ਕੇ ਬੈਠਿਆ ਕਰਦੇ ਸਨ, ਭਗਤੀ ਕਰਦੇ ਸਨ। ਉੱਪਰ ਇੱਕ ਵਣ ਦਾ ਦਰਖਤ ਸੀ ਜੋ ਪਿਛਲੇ ਇੱਕ ਦੋ ਸਾਲ ਪਹਿਲਾਂ ਸੁੱਕ ਗਿਆ। ਕਾਫੀ ਦੇਰ ਤੱਕ ਉਹ ਦਰਖਤ ਉਸੇ ਤਰ੍ਹਾਂ ਮੌਜੂਦ ਖੜ੍ਹਾ ਸੀ ਜਿੱਥੇ ਬਾਬਾ ਜੀ ਬੈਠ ਕੇ ਤਪੱਸਿਆ ਕਰਦੇ ਹੁੰਦੇ ਸੀ। ਇੱਥੇ ਪਹਿਲਾਂ ਇਹ ਨਿਆਈਂ ਦੇ ਵਾਹਣ ਹੁੰਦੇ ਸੀਗੇ। ਆਹ ਦੇਖੋ ਬਿਲਕੁਲ ਆਸੇ-ਪਾਸੇ ਫਸਲਾਂ ਨੇ, ਇਹ ਨਿਆਈਂ ਦੇ ਵਾਹਣ ਸੀ। ਇੱਥੇ ਵਾਹਣਾਂ ਦੇ ਫਸਲਾਂ ਦੇ ਵਿੱਚ ਹੀ ਆ ਕੇ ਇੱਕ ਜੋ ਵਣ ਦਾ ਦਰਖਤ ਸੀਗਾ, ਉੱਥੇ ਬਾਬਾ ਜੀ ਆ ਕੇ ਬੈਠ ਕੇ ਤਪੱਸਿਆ ਕਰਦੇ ਸਨ, ਸਿਮਰਨ ਭਗਤੀ ਪਰਮਾਤਮਾ ਦਾ ਨਾਮ ਜਪਦੇ ਸਨ। ਜਦ ਘਰਦਿਆਂ ਨੂੰ ਪਤਾ ਲੱਗਦਾ ਸੀ ਕਿ ਬਾਬਾ ਜੀ ਉੱਥੇ ਨੇ, ਤਾਂ ਕਈ ਵਾਰੀ ਰਾਤ ਨੂੰ ਬਹੁਤ ਜ਼ਿਆਦਾ ਠੰਡ ਹੋਣ ਦੇ ਕਾਰਨ ਉਹ ਸੁੰਨ ਹੋ ਕੇ ਹੱਥ ਪੈਰ ਉਹਨਾਂ ਦੇ ਬਿਲਕੁਲ ਸੁੰਨ ਹੋ ਜਾਂਦੇ ਸੀ ਅਤੇ ਆਪ ਵੀ ਠੰਡ ਦੇ ਨਾਲ ਬੇਸੁਰਤ ਹੋ ਜਾਂਦੇ ਸੀ। ਤਾਂ ਬਾਬਾ ਜੀ ਇਸੇ ਜਗ੍ਹਾ ਦੇ ਉੱਪਰ ਹੀ ਉਹਨਾਂ ਨੂੰ ਬੇਸੁਰਤ ਹੋ ਰੂਪ ਦੇ ਵਿੱਚ ਇੱਥੋਂ ਚੁੱਕ ਕੇ ਘਰ ਲਿਜਾਇਆ ਜਾਂਦਾ ਸੀ।
ਤੇ ਉਹਨਾਂ ਨੂੰ ਘਰ ਲਿਜਾ ਕੇ ਕਿਹਾ ਜਾਂਦਾ ਸੀ ਕਿ ਉੱਥੇ ਦੁਬਾਰਾ ਨਾ ਜਾਣਾ, ਪਰ ਜਦੋਂ ਵੀ ਸੁਰਤ ਆਉਂਦੀ ਸੀ ਉਹਨਾਂ ਨੂੰ ਤਾਂ ਬਾਬਾ ਜੀ ਦੁਬਾਰਾ ਫਿਰ ਇਸੇ ਜਗ੍ਹਾ 'ਤੇ ਆ ਕੇ ਫਿਰ ਬੈਠ ਜਾਂਦੇ ਸਨ। ਇਹ ਉਹ ਜਗ੍ਹਾ ਹੈ ਜੀ, ਡੇਰਾ ਸਕੂਲ ਵਾਲਾ, ਬਿਲਕੁਲ ਸਕੂਲ ਦੇ ਬੈਕ ਸਾਈਡ ਡੇਰਾ ਬਣਿਆ ਹੋਇਆ। ਤੁਹਾਨੂੰ ਦਰਸ਼ਨ ਕਰਾਉਂਦੇ ਉੱਪਰ ਤੋਂ। ਸੋ ਸੰਗਤ ਜੀ, ਇਹ ਜੋ ਬਾਬਾ ਸਾਹਿਬ ਦਾ ਹੀ ਸਕੂਲ ਵਾਲਾ ਡੇਰਾ ਹੈ, ਜਿਹਨੂੰ ਆਪਾਂ ਤਪ ਅਸਥਾਨ ਕਹਿੰਦੇ ਆ, ਇੱਥੇ ਨਗਰ ਦੇ ਵੱਲੋਂ ਪਿੱਛੇ ਕਈ ਸਾਲ, ਤਕਰੀਬਨ ਪੰਜਾਹ ਸਾਲ ਤੱਕ ਇਹ ਡੇਰਾ ਆਬਾਦ ਹੀ ਰਿਹਾ। ਇੱਥੇ ਕੋਈ ਪ੍ਰਬੰਧ ਨਹੀਂ ਸੀਗਾ, ਛੋਟੀ ਜਗ੍ਹਾ ਬਾਬੇ ਦੀ ਬਣੀ ਹੋਈ ਸੀ, ਜਿਹਨੂੰ ਆਪਾਂ ਕਹਿ ਦਈਏ ਵੀ ਸਿਰਫ ਇੱਕ ਜੋਤ ਲੱਗਣ ਦੀ ਜਗ੍ਹਾ ਬਣੀ ਹੋਈ ਸੀ, ਛੋਟਾ ਜਿਹਾ। ਇੱਥੇ ਮਿੱਟੀ ਦਾ ਧੋੜਾ ਹੁੰਦਾ ਸੀ ਇਹਦੇ ਉੱਪਰ, ਜੋ ਕਿ ਸੰਗਤ, ਨਗਰ ਦੀ ਸੰਗਤ ਨੇ ਟੋਬ ਛੱਪੜ ਦੇ ਵਿੱਚੋਂ ਮਿੱਟੀ ਕੱਢ ਕੱਢ ਕੇ ਇੱਥੇ ਇੱਕ ਮਿੱਟੀ ਦਾ ਢੇਰ ਬਣਾਇਆ ਹੋਇਆ ਸੀ, ਉਹ ਜਿੱਥੇ ਨਿਸ਼ਾਨ ਸਾਹਿਬ ਤੁਹਾਨੂੰ ਦਿਸ ਰਿਹਾ। ਉੱਥੇ ਉੱਪਰ ਇੱਕ ਬਾਬਾ ਜੀ ਦੀ ਸਮਾਧ ਬਣੀ ਹੋਈ ਸੀ ਛੋਟੀ, ਜਿਹਦੇ ਵਿੱਚ ਇੱਕ ਜੋਤ ਲੱਗਦੀ ਸੀ। ਅਕਸਰ ਸੰਗਤ ਪਿੰਡ ਦੇ, ਨਗਰ ਦੇ ਜੋ ਵੀ ਆਸੇ-ਪਾਸੇ ਦੇ ਲੋਕ ਸੀਗੇ, ਉਹ ਇੱਥੇ ਆ ਕੇ ਬਾਬੇ ਦੀ ਜੋਤ ਲਾਉਂਦੇ ਸੀ ਅਤੇ ਬਾਬਾ ਜੀ ਨੂੰ ਮੰਨਦੇ ਸੀ। ਇਹ ਹੌਲੀ ਹੌਲੀ ਤਕਰੀਬਨ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਡੇਰਾ ਸਾਰੇ ਹੀ ਨਗਰ ਦੇ ਸਹਿਯੋਗ ਨਾਲ ਕੁਝ ਸੇਵਾਦਾਰਾਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ। ਸੋ ਜਿਨ੍ਹਾਂ ਦੀ ਪਰਮਾਤਮਾ ਨੇ, ਵਾਹਿਗੁਰੂ ਨੇ, ਬਾਬਾ ਜੀ ਨੇ ਡਿਊਟੀ ਲਾਈ, ਉਹ ਸਾਰਿਆਂ ਨੇ ਆਪੋ ਆਪਣੀ ਡਿਊਟੀਆਂ ਨਿਭਾਈਆਂ। ਸੇਵਾਦਾਰਾਂ ਨੇ, ਸਾਰੇ ਨਗਰ ਨੇ ਬਹੁਤ ਸੇਵਾ ਕੀਤੀ। ਭਰਤ ਵਗੈਰਾ ਪਾ ਕੇ ਨਗਰ ਦੇ ਵਿੱਚੋਂ ਸਰਧਾ ਦਾ ਹਰ ਸਾਲ ਗੇੜਾ ਲਾ ਕੇ ਜਿੰਨਾ ਵੀ ਸੰਗਤਾਂ ਨੇ ਯੋਗਦਾਨ ਦਿੱਤਾ, ਉਹ ਸਭ ਤਿਆਰ ਕਰਕੇ ਇੱਥੇ ਅੱਜ ਜੋ ਕਿ ਪਿੰਡ ਦੇ ਵਿੱਚ ਆਮ ਖੁਸ਼ੀ ਗਮੀ ਦੇ ਭੋਗ ਹੁੰਦੇ ਨੇ, ਉਹ ਸਾਰੇ ਇਸ ਡੇਰੇ ਦੇ ਵਿੱਚ ਪੈਂਦੇ ਨੇ। ਆਹ ਦੇਖੋ, ਇੱਥੇ ਵਧੀਆ ਜਗ੍ਹਾ ਬਣੀ ਹੋਈ ਹੈ, ਇੱਥੇ ਬਹੁਤ ਸੋਹਣਾ ਪ੍ਰਬੰਧ ਬਣਿਆ ਹੋਇਆ। ਉੱਪਰ ਸੰਗਤ ਦੇ ਬੈਠਣ ਦੀ ਜਗ੍ਹਾ ਹੈ, ਇਹ ਨੀਚੇ ਇੱਥੇ ਸੰਗਤਾਂ, ਮਾਤਾਵਾਂ, ਭੈਣਾਂ ਬੈਠ ਕੇ ਲੰਗਰ ਬਣਾਉਂਦੀਆਂ ਨੇ, ਜਿੱਥੇ ਕਿ ਐਂਟਰੀ ਆਮ ਬੰਦੇ ਦੀ ਨਹੀਂ ਹੈ। ਇੱਥੇ ਆ ਗਿਆ ਮਾਤਾਵਾਂ ਦਾ ਪੋਰਸ਼ਨ। ਇਹ ਆ ਗਿਆ ਜੀ ਅੱਗੇ, ਜਿੱਥੇ ਕਿ ਹਲਵਾਈ ਖਾਣਾ ਤਿਆਰ ਕਰਦੇ ਨੇ, ਸਬਜ਼ੀ, ਦਾਲਾਂ, ਕੋਈ ਮਠਿਆਈਆਂ ਵਗੈਰਾ, ਜੈਸਾ ਵੀ ਕੋਈ ਪ੍ਰੋਗਰਾਮ ਹੁੰਦਾ ਅਖੰਡ ਪਾਠ ਸਾਹਿਬ ਵਗੈਰਾ ਦਾ ਜਾਂ ਕੋਈ ਖੁਸ਼ੀ ਗਮੀ ਦਾ, ਉਸ ਤਰ੍ਹਾਂ ਇਹ ਪੋਰਸ਼ਨ ਹੈ ਜੀ ਅੱਗੇ। ਇਸ ਤੋਂ ਆਪਾਂ ਆਹ ਗੇਟ ਤੋਂ ਬਾਹਰ ਨਿਕਲਦੇ ਹਾਂ ਜੀ, ਇਹ ਅੱਗੇ ਲੰਗਰ ਛਕਣ ਦੀ ਜਗ੍ਹਾ ਬਣਾਈ ਹੋਈ ਆ, ਇਹ ਵੀਰਾਂ ਵਾਸਤੇ, ਅਤੇ ਉਹ ਅਗਲਾ ਜੋ ਬਰੰਡਾ ਹੈ ਉਹ ਮਾਤਾਵਾਂ ਭੈਣਾਂ ਵਾਸਤੇ। ਇੱਥੋਂ ਜੀ ਇੱਧਰ ਦੇਖੋ, ਆਪਾਂ ਉੱਪਰ ਚੱਲ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇੱਧਰੋਂ ਬਾਬਾ ਜੀ ਦੇ ਉੱਪਰ ਨੂੰ ਇਹ ਜੋ ਅੱਠ ਨੌ ਫੁੱਟ ਦੇ ਕਰੀਬ ਆ, ਇਹ ਸਾਰੀ ਮਿੱਟੀ ਭਰਤ ਪਾ ਕੇ ਉੱਚੀ ਜਗ੍ਹਾ ਬਣਾਈ ਹੋਈ ਹੈ, ਬਹੁਤ ਸੋਹਣੀ, ਅੱਠ ਫੁੱਟ ਦੇ ਕਰੀਬ ਇਹ ਉੱਚੀ ਹੈ। ਦੇਖੋ ਜੀ, ਇੱਧਰ ਪੌੜੀਆਂ ਚੜ੍ਹ ਗਈਆਂ, ਇਹਦੇ ਦੂਸਰੇ ਪਾਸੇ ਬਿਲਕੁਲ ਸਿੱਧਾ ਰੈਂਪ ਬਣਿਆ ਹੋਇਆ, ਜੋ ਕਿ ਇੱਧਰ ਦੀ ਵੀ ਸੰਗਤ ਰੈਂਪ ਰਾਹੀਂ ਚੜ੍ਹ ਕੇ ਆ ਸਕਦੀ ਆ ਅਤੇ ਇੱਧਰ ਦੀ ਸੰਗਤ ਜਾ ਸਕਦੀ ਆ, ਆ ਸਕਦੀ ਆ, ਦੋਨੋਂ ਪਾਸੇ ਰਸਤਾ ਬਣਿਆ ਹੋਇਆ। ਇਹ ਉੱਪਰ ਆ ਗਿਆ ਜੀ, ਇੱਥੋਂ ਆਪਾਂ ਗੇਟ ਖੋਲ੍ਹਦੇ ਹਾਂ, ਐਂਟਰੀ ਹੁੰਦੀ ਹੈ। ਇਹ ਜਗ੍ਹਾ ਉੱਪਰ ਜੋ ਸਾਰੀ ਤੁਸੀਂ ਦੇਖ ਰਹੇ ਹੋ, ਇਹ ਸਾਰੀ ਜਗ੍ਹਾ ਤਕਰੀਬਨ ਅੱਠ ਨੌ ਫੁੱਟ ਮਿੱਟੀ ਪਾ ਕੇ ਆਪਾਂ ਧਰਤੀ ਦੇ ਲੈਵਲ ਤੋਂ ਕਾਫੀ ਉੱਚੀ ਬਣਾਈ ਹੋਈ ਜੀ। ਦੇਖੋ, ਤੁਹਾਨੂੰ ਇੱਥੋਂ ਦਿਸੂਗਾ। ਇਹ ਆ ਗਈ ਨੀਚੇ ਵਾਲੀ ਜਗ੍ਹਾ, ਉਹ ਆ ਗਏ ਅੱਗੇ ਖੇਤ। ਖੇਤ ਇਸ ਤੋਂ ਵੀ ਤੱਕ ਤਕਰੀਬਨ ਸੱਤ ਅੱਠ ਫੁੱਟ ਨੀਵੇਂ ਨੇ। ਇਹ ਜਗ੍ਹਾ ਜੀ ਇੱਥੋਂ ਲੈ ਕੇ ਤਕਰੀਬਨ ਇੰਨਾ ਵਿਹੜਾ ਆਪਾਂ ਸ਼ੈੱਡ ਤੋਂ ਬਿਨਾਂ ਰੱਖਿਆ ਹੋਇਆ, ਜਿਹਦੇ ਵਿੱਚ ਧੁੱਪ ਦੇ ਸਮੇਂ ਸੰਗਤ ਧੁੱਪ ਦੇ ਵਿੱਚ ਵੀ ਭੋਗ ਦੇ ਸਮੇਂ ਬੈਠ ਸਕਦੀ ਹੈ। ਅਤੇ ਇਸ ਤੋਂ ਬਾਅਦ ਅੱਗੇ ਜੀ ਇਹਨੂੰ ਜਾਲੀ ਲਾ ਕੇ ਕਵਰ ਕਰ ਦਿੱਤਾ ਗਿਆ ਹੈ ਇਸ ਜਗ੍ਹਾ ਨੂੰ। ਠੀਕ ਹੈ ਪਿਆਰਿਓ, ਇੱਥੋਂ ਇਸ ਤਰ੍ਹਾਂ ਫਿਰ ਇਹਦੇ ਤੁਹਾਨੂੰ ਅੰਦਰ ਵੀ ਲੈ ਕੇ ਚੱਲਦੇ ਹਾਂ, ਦਰਸ਼ਨ ਕਰਾਉਂਦੇ ਹਾਂ। ਇਹ ਬਾਬਾ ਸਾਹਿਬ ਦਾ ਹੀ ਜੋ ਨਿਸ਼ਾਨ ਸਾਹਿਬ ਹੈ, ਪੁਰਾਣਾ, ਪਹਿਲਾਂ ਤੋਂ ਕਾਫੀ ਸਾਲ ਪੁਰਾਣਾ ਖੜ੍ਹਾ ਹੋਇਆ, ਜਿਸ ਨੂੰ ਬਾਅਦ ਦੇ ਵਿੱਚ ਸੰਗਤ ਨੇ ਸੇਵਾ ਕਰਕੇ ਇਹਨੂੰ ਇੱਕ ਨਵਾਂ ਰੂਪ ਦਿੱਤਾ, ਇਹਦੀ ਸਾਂਭ ਸੰਭਾਲ ਕੀਤੀ ਆ। ਸੋ ਇਹ ਹੈ ਜੀ ਬਾਬਾ ਜੀ ਦਾ ਮੇਨ ਜਗ੍ਹਾ ਸੁੱਖ ਆਸਣ, ਅਤੇ ਇੱਧਰ ਬਾਬਾ ਜੀ ਦੀ ਜੋਤ ਜੋ ਸਮਾਧੀ ਵਿੱਚ ਚੌਵੀ ਘੰਟੇ ਦੇਸੀ ਘਿਓ ਦੀ ਜੋਤ ਬਾਬਾ ਜੀ ਸਾਰੇ ਡੇਰਿਆਂ ਦੇ ਵਿੱਚ ਚੱਲਦੀ ਆ। ਸੋ ਇਹ ਸਾਡੇ ਨਗਰ ਦੀ ਬਹੁਤ ਵੱਡੀ ਪ੍ਰਾਪਤੀ ਹੈ। ਬਾਬਾ ਜੀ ਨੇ ਸੇਵਾ ਲਾਈ ਹੋਈ ਹੈ ਤਾਂ ਸੰਗਤ ਸੇਵਾ ਕਰ ਰਹੀ ਆ। ਇਹ ਹੈ ਜੀ ਬਾਬਾ ਜੀ ਦੀ ਜੋਤ ਜੋ ਕਿ ਦਿਨ ਰਾਤ ਚੌਵੀ ਘੰਟੇ ਜਗਦੀ ਹੈ। ਦੇਸੀ ਘਿਓ ਹਮੇਸ਼ਾ ਇੱਥੇ ਸੰਗਤ ਨਗਰ ਦੇ ਵਿੱਚੋਂ ਸੰਗਤਾਂ, ਮਾਤਾਵਾਂ, ਬੀਬੀਆਂ, ਭੈਣਾਂ, ਸਭ ਵੀਰ ਭਰਾ ਆਉਂਦੇ ਰਹਿੰਦੇ ਨੇ ਅਤੇ ਜੋਤ ਬਾਬਾ ਜੀ ਦੇ ਵਿੱਚ ਘਿਓ ਪਾਉਂਦੇ ਰਹਿੰਦੇ। ਘਿਓ ਉੱਪਰ ਤੋਂ ਨੀਚੇ ਜਾਂਦਾ, ਨੀਚੇ ਤੋਂ ਐਕਸਟਰਾ ਹੋ ਜੋ ਉਹ ਬਾਲਟੀ ਦੇ ਵਿੱਚ ਇੱਧਰ ਨਿਕਲ ਜਾਂਦਾ, ਇੱਥੋਂ ਫਿਰ ਦੁਬਾਰਾ ਜੋਤ ਦੇ ਵਿੱਚ ਘਿਓ ਪੈ ਜਾਂਦਾ। ਸੋ ਇਹ ਹੈ ਜੀ ਬਾਬਾ ਜੀ ਦਾ ਜੋ ਜੋਤ ਦਾ ਸਿਸਟਮ ਹੈ। ਇੱਧਰ ਆ ਗਿਆ ਜੀ ਅੱਗੇ ਬਾਬਾ ਜੀ ਦਾ ਸੁੱਖ ਆਸਣ, ਤੁਸੀਂ ਦਰਸ਼ਨ ਕਰ ਸਕਦੇ ਹੋ ਬਾਬਾ ਸਾਹਿਬ ਦਾਸ ਜੀ ਦੇ, ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ। ਸੋ ਇਹ ਦੋਨੋਂ ਇਕੱਠੇ ਹੀ ਭਗਤੀ ਕਰਦੇ ਸੀ, ਇਕੱਠਿਆਂ ਨੇ ਹੀ ਇਹ ਫੌਜ ਦੇ ਵਿੱਚ ਬਾਬਾ ਜੀ ਭਰਤੀ ਹੋਏ ਸੀ ਅਤੇ ਉਸ ਤੋਂ ਬਾਅਦ ਇਹ ਰੱਬੀ ਭਗਤੀ ਦੇ ਵਿੱਚ ਲੀਨ ਹੋ ਗਏ। ਇਹਨਾਂ ਨੇ ਫੌਜ ਦੀ ਨੌਕਰੀ ਛੱਡ ਕੇ ਪਰਮਾਤਮਾ ਦੇ ਨਾਮ ਦੀ ਨੌਕਰੀ ਕੀਤੀ, ਜੋ ਕਿ ਦੁਨੀਆ ਦੇ ਵਿੱਚ ਹਮੇਸ਼ਾ ਲਈ ਅਮਰ ਹੋ ਗਏ। ਇਹ ਹੈ ਜੀ ਧੰਨ ਧੰਨ ਬਾਬਾ ਸਾਹਿਬ ਦਾਸ ਜੀ ਦਾ ਨਗਰ ਅਲੀ ਸ਼ੇਰ ਖੁਰਦ। ਅੱਗੇ ਆਪਾਂ ਤੁਹਾਨੂੰ ਬਾਹਰ ਦੇ ਵੀ ਦਰਸ਼ਨ ਕਰਾਉਂਦੇ ਹਾਂ। ਇੱਕ ਡੇਰਾ ਹੋਰ ਹੈ ਜੋ ਇੱਥੋਂ ਦਿਸਦਾ, ਉਹਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਪਿਆਰਿਓ, ਇਸ ਤਰ੍ਹਾਂ ਇਹ ਜਗ੍ਹਾ ਬਣੀ ਹੋਈ ਹੈ, ਬਹੁਤ ਵੱਡਾ ਸੋਹਣਾ ਸ਼ੈੱਡ ਬਣਿਆ ਹੋਇਆ ਸ਼ਾਨਦਾਰ। ਸਾਹਮਣੇ ਦੇਗ ਵੰਡਣ ਵਾਸਤੇ ਕੈਬਨ ਲੱਗਾ ਹੋਇਆ। ਇਹ ਨਿਸ਼ਾਨ ਸਾਹਿਬ, ਇਹ ਬਾਬਾ ਜੀ ਦਾ ਸੁੱਖ ਆਸਣ ਤੇ ਜੋ ਜੋਤ ਦੀ ਜਗ੍ਹਾ ਹੈ ਬਣੀ ਹੋਈ ਬਾਬਾ ਜੀ ਸਮਾਧੀ ਉਹ ਹੈ। ਇਹ ਤੋਂ ਬਾਅਦ ਇੱਥੋਂ ਜੀ ਸਾਹਮਣੇ ਇਹ ਕੈਬਨ ਬਣਿਆ ਹੋਇਆ ਬਹੁਤ ਸੋਹਣਾ, ਜਿਹਦੇ ਵਿੱਚ ਮਹਾਰਾਜ ਜੀ ਬਿਰਾਜਮਾਨ ਹੁੰਦੇ ਨੇ, ਪ੍ਰਕਾਸ਼ ਹੁੰਦੇ ਨੇ। ਸੋ ਭੋਗ ਦੇ ਸਮੇਂ ਇਹ ਕੈਬਨ ਦੇ ਵਿੱਚ ਮਹਾਰਾਜ ਦੀ ਸਰੂਪ ਰੱਖਿਆ ਜਾਂਦਾ ਮਹਾਰਾਜ ਜੀ ਦਾ। ਉਸ ਤੋਂ ਬਾਅਦ ਸੰਗਤ ਜੋ ਬਾਕੀ ਹੈ ਉਹ ਸਾਰੀ ਸੰਗਤ ਬਾਹਰ ਬੈਠਦੀ ਹੈ। ਦੇਖੋ ਜੀ, ਇਸ ਤਰ੍ਹਾਂ ਬਹੁਤ ਖੁੱਲ੍ਹੀ ਜਗ੍ਹਾ ਬਣੀ ਹੋਈ ਹੈ। ਇਹ ਬਾਬਾ ਜੀ ਦਾ ਕੈਬਨ। ਇਸ ਤੋਂ ਬਾਅਦ ਆਹ ਦੇਖੋ ਜੀ, ਪੂਰੀ ਜਗ੍ਹਾ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਇਹ ਵਾਲੀ। ਇਸ ਤਰ੍ਹਾਂ ਇਹ ਇੰਨਾ ਵੱਡਾ ਜੋ ਸਿਸਟਮ ਹੈ ਇਹ ਬਣਿਆ ਹੋਇਆ ਬਾਬਾ ਸਾਹਿਬ ਦਾ ਹੀ ਹੈ ਡੇਰਾ ਅਲੀ ਸ਼ੇਰ ਖੁਰਦ ਦੇ ਵਿੱਚ।
ਇਹ ਪਿਆਰੋ ਸਾਰੀ ਬੈਠਣ ਦੀ ਜਗ੍ਹਾ ਹੈ। ਤਕਰੀਬਨ ਸੱਤਰ ਚਾਲੀ ਦਾ, ਸੱਤਰ ਪੰਜਾਹ ਦਾ ਇਹ ਵੱਡਾ ਸ਼ੈੱਡ ਬਣਿਆ ਹੋਇਆ। ਇਹ ਹੈ ਜੀ ਬਾਬਾ ਜੀ ਦਾ ਰੂਮ, ਜੋ ਕਿ ਇੱਕ ਉੱਪਰ ਗੁੰਮ ਲੱਗਿਆ ਹੋਇਆ, ਨੀਚੇ ਦਰਬਾਰ ਸਾਹਿਬ ਬਣਿਆ ਹੋਇਆ। ਇਹ ਬਹੁਤ ਪੁਰਾਣੀ ਜਗ੍ਹਾ ਹੈ, ਤਕਰੀਬਨ ਸੱਠ ਸੱਤਰ ਸਾਲ ਪੁਰਾਣੀ ਇਹ ਜਗ੍ਹਾ ਹੈਗੀ, ਜਿਸ ਦੀ ਸਾਂਭ ਸੰਭਾਲ ਕਾਫੀ ਸਾਲਾਂ ਬਾਅਦ ਹੋਈ ਹੈ। ਪਹਿਲਾਂ ਇਹ ਕਾਫੀ ਦੇਰ ਇਹਨੂੰ ਜਿੰਦਾ ਲੱਗਿਆ ਰਿਹਾ ਹੈ, ਬੰਦ ਵੀ ਰਿਹਾ, ਸੰਗਤ ਦਾ ਆਉਣਾ ਜਾਣਾ ਇੱਥੇ ਨਹੀਂ ਸੀਗਾ। ਇਹ ਵੀ ਨਹੀਂ ਸੀ ਪਤਾ ਕਿ ਕੌਣ ਖੋਲ੍ਹੂਗਾ ਕੌਣ ਨਾ, ਸੋ ਇਹਦਾ ਕੋਈ ਸਿਸਟਮ ਨਹੀਂ ਸੀ। ਸੋ ਪਿਆਰਿਓ, ਇਹ ਪੂਰੀ ਜਗ੍ਹਾ ਇਸ ਤਰ੍ਹਾਂ ਬਣੀ ਹੋਈ ਹੈ ਬਾਬਾ ਸਾਹਿਬ ਦਾਸ ਜੀ ਨਗਰ ਅਲੀਸ਼ਰ ਖੁਰਦ ਦੇ ਵਿੱਚ, ਜੋ ਆਪਾਂ ਤੁਹਾਨੂੰ ਅੱਜ ਦਰਸ਼ਨ ਕਰਵਾਏ ਨੇ। ਇੱਕ ਤੁਹਾਨੂੰ ਜੋ ਬਾਬਾ ਜੀ ਦਾ ਜਨਮ ਅਸਥਾਨ ਹੈ, ਡੇਰਾ ਮੁਦਗਰ ਸਾਹਿਬ, ਬਾਬਾ ਜੀ ਦਾ ਜੋ ਘਰ ਹੈ, ਇਹ ਬਾਬਾ ਜੀ ਦਾ ਤਪ ਸਥਾਨ ਸੀ। ਇਹਦੇ ਨਾਲ ਲੱਗਵਾਂ ਦੇਖੋ ਜੀ, ਇਹ ਨਗਰ ਆ ਗਿਆ ਅਲੀਸ਼ਰ ਖੁਰਦ। ਇਹ ਤੋਂ ਬਾਅਦ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਛੱਪੜ ਦੇ ਅੱਗੇ ਉੱਪਰ ਦੀ ਆਪਾਂ ਜ਼ੂਮ ਕਰਕੇ ਬਾਬਾ ਸਾਹਿਬ ਦਾ ਹੀ ਹੈ ਜੋ ਕਿ ਜਨਮ ਅਸਥਾਨ ਹੈ। ਇੱਥੇ ਪਿਆਰੋ ਹਰ ਸਾਲ ਬਹੁਤ ਸੋਹਣਾ ਇੱਕ ਦੇਖਣਯੋਗ ਮੇਲਾ ਲੱਗਦਾ ਹੈ, ਜਿਹਦੇ ਵਿੱਚ ਸਾਫ਼ ਸਫਾਈ ਤੋਂ ਲੈ ਕੇ ਸਾਫ਼ ਸੰਭਾਲ ਤੋਂ ਲੈ ਕੇ ਵੀਰੋ ਇੰਨੀ ਜ਼ਿਆਦਾ ਖਿਆਲ ਰੱਖਿਆ ਜਾਂਦਾ ਹੈ। ਤਰ੍ਹਾਂ ਤਰ੍ਹਾਂ ਦੇ ਤੁਹਾਨੂੰ ਲੰਗਰ ਮਿਲਣਗੇ, ਰੋਟੀ ਦਾ ਖਾਣੇ ਦਾ ਪ੍ਰਬੰਧ ਬਹੁਤ ਵਧੀਆ ਲੈਵਲ ਦਾ ਹੋਊਗਾ ਅਤੇ ਸਾਫ਼ ਸਫਾਈ ਦਾ ਪ੍ਰਬੰਧ ਹੈ ਵੀਰੇ ਜੋ ਬਹੁਤ ਚੰਗੇ ਪੱਧਰ ਦਾ ਹੁੰਦਾ ਇੱਥੇ। ਬਿਲਕੁਲ ਤੁਸੀਂ ਦੁਨੀਆ ਤੋਂ ਅਜੀਬ ਮੇਲਾ ਹੈ ਬਾਬਾ ਸਾਹਿਬ ਦਾ ਜੀ ਅਲੀਸ਼ਰ ਖੁਰਦ ਦਾ। ਜੋ ਵੀ ਵੀਰ ਨਹੀਂ ਆਏ ਉਹ ਮੇਲੇ 'ਤੇ ਜ਼ਰੂਰ ਆਉਣ। ਹਰ ਵਾਰੀ ਗਿਆਰਾਂ, ਬਾਰਾਂ, ਤੇਰਾਂ ਅਕਤੂਬਰ ਨੂੰ ਮੇਲਾ ਲੱਗਦਾ, ਜੋ ਕਿ ਦੂਰ ਦੂਰ ਦੀਆਂ ਸੰਗਤਾਂ ਬਹੁਤ ਦੂਰ ਤੱਕ ਆਉਂਦੀਆਂ ਨੇ। ਦੁਕਾਨਦਾਰਾਂ ਪਾਸੋਂ ਕੋਈ ਵੀ ਕਿਰਾਇਆ ਨਹੀਂ ਲਿਆ ਜਾਂਦਾ, ਸੋ ਕੋਈ ਵੀ ਦੁਕਾਨਦਾਰ ਵੀਰ ਪਹੁੰਚ ਕੇ ਮੇਲੇ ਦੇ ਵਿੱਚ ਦੁਕਾਨ ਲਾ ਸਕਦਾ ਹੈ। ਦੇਖੋ ਜੀ, ਇਹ ਆ ਨਗਰ ਅਲੀਸ਼ਰ ਖੁਰਦ। ਸੋ ਪਿਆਰਿਓ ਧੰਨਵਾਦ ਜੀ। ਇਹ ਇੰਨਾ ਕੁ ਇਤਿਹਾਸ ਬਾਬਾ ਸਾਹਿਬ ਦਾ ਜੀ ਦੇ ਜਨਮ ਨਗਰ ਅਲੀਸ਼ਰ ਖੁਰਦ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਹੈ। ਸੋ ਇਹੋ ਜਿਹੀਆਂ ਹੋਰ ਵੀਡੀਓ ਇਤਿਹਾਸਕ ਦੇਖਣ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸੋ ਪਿਆਰਿਓ, ਇਹੋ ਹੀ ਬਾਬਾ ਜੀ ਦਾ ਸਕੂਲ ਵਾਲਾ ਡੇਰਾ, ਜੋ ਬੈਕ ਸਾਈਡ ਤੋਂ ਤੁਹਾਨੂੰ ਇਹਦੀ ਵੀਡੀਓ ਦਿਖਾਉਂਦੇ ਆ। ਇਸ ਤਰ੍ਹਾਂ ਜੀ ਇੱਧਰੋਂ ਲੈ ਕੇ ਇਹ ਜਗ੍ਹਾ ਬੈਕ ਸਾਈਡ ਤੋਂ ਆਉਂਦੀ ਹੈ। ਇੱਧਰ ਪਿੰਡ ਵਾਲੇ ਪਾਸੇ ਇਹ ਜਗ੍ਹਾ ਹੈ ਜੀ ਪੁਰਾਣਾ ਦਰਬਾਰ ਸਾਹਿਬ, ਜੋ ਤੁਹਾਨੂੰ ਅੰਦਰੋਂ ਦਿਖਾਇਆ ਸੀ। ਇੱਥੋਂ ਇੱਧਰ ਗੇਟ ਆ ਗਿਆ ਜੀ, ਇਹ ਬਿਲਕੁਲ ਨਾਲ ਲੱਗਵਾਂ ਛੱਪੜ ਆ ਗਿਆ। ਇਹ ਮੇਨ ਇੱਕ ਗੇਟ ਦੂਸਰੀ ਤਰਫ ਆ ਗਿਆ, ਜਿੱਧਰੋਂ ਤੁਹਾਨੂੰ ਦੂਜਾ ਡੇਰਾ ਦਿਖਾਇਆ ਸੀ। ਤੇ ਵੀਰੋ ਦੂਸਰਾ ਜੋ ਇਹਦਾ ਗੇਟ ਹੈ ਬਾਬਾ ਜੀ ਦਾ, ਇਹ ਇਸ ਪਾਸਿਓਂ ਇਸ ਆ ਤਰ੍ਹਾਂ ਐਂਟਰੀ ਹੈ ਇੱਥੋਂ ਇਸ ਤਰ੍ਹਾਂ ਜੀ। ਇਹ ਨਾਲ ਬਿਲਕੁਲ ਸਕੂਲ ਆ ਗਿਆ। ਇਹ ਹੈ ਜੀ ਬਾਬਾ ਸਾਹਿਬ ਦਾ ਹੀ ਡੇਰਾ ਸਕੂਲ ਵਾਲਾ। ਇੱਥੋਂ ਤੁਹਾਨੂੰ ਹੁਣ ਦਰਸ਼ਨ ਕਰਵਾਵਾਂਗੇ ਆਪਾਂ ਅਗਲਾ ਡੇਰਾ, ਜੋ ਕਿ ਮੁਦਗਰ ਸਾਹਿਬ ਬਾਬਾ ਜੀ ਦਾ ਜਨਮ ਸਥਾਨ ਹੈ, ਜਿੱਥੇ ਮੇਲਾ ਲੱਗਦਾ। ਉਹ ਦੇਖੋ ਇੱਥੋਂ ਸਾਹਮਣੇ ਜੀ ਬਿਲਕੁਲ ਆਹ ਆਪਾਂ ਰਸਤੇ ਚੱਲਾਂਗੇ, ਆਹ ਬਿਲਕੁਲ ਸਾਹਮਣੇ ਜਾ ਕੇ ਉਹ ਡੇਰਾ। ਇਹਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਉਂਦੇ ਹਾਂ ਉੱਥੇ ਕੋਲੇ ਜਾ ਕੇ।
ਸੋ ਪਿਆਰੋ, ਇਹ ਮੇਨ ਸੜਕ ਜੋ ਸਾਹਮਣੇ ਤੁਹਾਨੂੰ ਰਸਤਾ ਦੀਂਦਾ ਸਕੂਲ ਦੇ ਨਾਲ ਦੀ, ਦੇਖੋ ਅੱਗੇ ਸੜਕ ਜਾ ਰਹੀ ਹੈ ਵੱਡੀ, ਜੋ ਕਿ ਖਿਆਲੇ ਤੋਂ ਮੱਤੀ ਇੱਕ ਪ੍ਰਧਾਨ ਮੰਤਰੀ ਰੋਡ ਚੌੜੀ ਸੜਕ ਬਣੀ ਹੋਈ ਹੈ। ਇੱਥੋਂ ਆਪਾਂ ਇਹ ਸਾਈਡ ਨੂੰ ਮੁੜ ਕੇ ਵੀਰੋ, ਇੱਥੇ ਇਹ ਸਾਰੀ ਜੋ ਖਾਲੀ ਜਗ੍ਹਾ ਦੀਂਦੀ ਹੈ, ਮੇਲੇ ਵੇਲੇ ਇੱਥੇ ਬਹੁਤ ਜ਼ਿਆਦਾ ਦੁਕਾਨਾਂ ਦੀ ਰੌਣਕ ਹੁੰਦੀ ਹੈ। ਇੱਥੋਂ ਲੈ ਕੇ ਸਿੱਧਾ ਬਾਬਾ ਜੀ ਐਸ ਡੇਰੇ ਤੱਕ ਇਹ ਜਗ੍ਹਾ ਦੇ ਵਿੱਚ, ਅਤੇ ਆਹ ਜਗ੍ਹਾ ਜੋ ਨਾਲ ਖਾਲੀ ਪਈ ਹੈ ਵੀਰੋ, ਆਹ ਸਾਰੀ ਉਸ ਸਮੇਂ ਦੀ ਸਾਫ਼ ਸਫਾਈ ਕਰਕੇ ਸਾਰੀ ਜਗ੍ਹਾ ਨੂੰ ਵਰਤੋਂ ਦੇ ਵਿੱਚ ਲਿਆਂਦਾ ਜਾਂਦਾ। ਇੱਥੇ ਝੂਲੇ ਵਗੈਰਾ ਜੋ ਵੀ ਮੇਲੇ ਦੇ ਵਿੱਚ ਦੁਕਾਨਦਾਰ ਆਉਂਦੇ ਨੇ, ਉਹ ਸਾਰੇ ਇਸ ਆਹ ਸਾਰੀ ਜਗ੍ਹਾ ਨੂੰ ਡੇਰੇ ਤੱਕ ਕਵਰ ਕਰ ਲੈਂਦੇ ਨੇ। ਬਹੁਤ ਹੀ ਜ਼ਿਆਦਾ ਭਾਰੀ ਰਸ਼ ਹੁੰਦਾ। ਬਹੁਤ ਸੋਹਣੀ ਦਿਲਕਸ਼ ਦੀਪਮਾਲਾ ਵਗੈਰਾ ਡੈਕੋਰੇਸ਼ਨ ਕੀਤੀ ਜਾਂਦੀ ਹੈ। ਤੁਹਾਨੂੰ ਸਾਰੀ ਮੇਲੇ ਦੇ ਸਮੇਂ ਫਿਰ ਆਪਾਂ ਵੀਡੀਓ ਬਣਾ ਕੇ ਸੰਗਤ ਦੇ ਨਾਲ ਸਾਂਝੀ ਕਰਾਂਗੇ। ਸੋ ਤੁਹਾਨੂੰ ਦਰਸ਼ਨ ਕਰਾਉਂਦੇ ਜੀ ਬਾਬਾ ਜੀ ਦੇ ਅਗਲੇ ਡੇਰੇ ਦੇ। ਪਿਆਰਿਓ, ਆ ਗਿਆ ਅਗਲਾ ਡੇਰਾ। ਲਓ ਜੀ ਪਿਆਰਿਓ, ਹੁਣ ਆਪਾਂ ਪਹੁੰਚ ਗਏ ਬਾਬਾ ਸਾਹਿਬ ਦਾ ਜੀ ਜਨਮ ਅਸਥਾਨ ਮੁਦਕਰ ਸਾਹਿਬ, ਜੋ ਕਿ ਪਿੰਡ ਦੇ ਬਿਲਕੁਲ ਵਿਚਾਲੇ ਬਾਬਾ ਜੀ ਦੀ ਜਗ੍ਹਾ ਹੈ। ਆਹ ਦੇਖੋ ਜੀ ਲੰਗਰ ਹਾਲ, ਬਹੁਤ ਸੋਹਣਾ ਵੱਡਾ ਸ਼ੈੱਡ ਬਣਿਆ ਹੋਇਆ ਹੈ, ਸੰਗਤ ਦੇ ਬੈਠਣ ਦੇ ਵਾਸਤੇ ਪੂਰੀ ਜਗ੍ਹਾ ਕਵਰ ਕੀਤੀ ਹੋਈ ਹੈ। ਇਹ ਆ ਗਿਆ ਬਾਬਾ ਜੀ ਦਾ ਡੇਰਾ, ਜੋ ਕਿ ਬਹੁਤ ਹੀ ਸੰਗਤ ਦੇ ਸਹਿਯੋਗ ਨਾਲ, ਬਾਹਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਸੇਵਾ ਸੰਪੂਰਨ ਹੋਈ ਹੈ, ਜੋ ਹਰ ਸਾਲ ਤਕਰੀਬਨ ਇੱਥੇ ਹਵ ਚੌਵੀ ਘੰਟੇ ਸੇਵਾ ਚੱਲਦੀ ਹੀ ਰਹਿੰਦੀ ਹੈ। ਦੇਖੋ ਜੀ, ਬਹੁਤ ਹੀ ਸੋਹਣੀ ਜਗ੍ਹਾ ਹੈ, ਬਹੁਤ ਉੱਚਾ ਬਾਬਾ ਜੀ ਦਾ ਡੇਰਾ ਬਣਿਆ ਹੋਇਆ। ਇੱਧਰ ਮੇਨ ਗੇਟ ਆ ਗਿਆ, ਇਹ ਐਂਟਰੀ ਅੱਗੇ ਜੀ ਪਿੰਡ ਦੇ ਵਿੱਚ ਇਸ ਤਰ੍ਹਾਂ ਸੜਕ ਮੁੜ ਕੇ ਪੂਰਾ ਪਿੰਡ ਆ ਜਾਂਦਾ ਹੈ। ਬਾਬਾ ਸਾਹਿਬ ਦਾਸ ਜੀ ਜਨਮ ਅਸਥਾਨ ਅਲੀਸ਼ੇਰ ਖੁਰਦ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ ਅੰਦਰੋਂ ਵੀ। ਇਹ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ। ਦੇਖੋ ਅਸਥਾਨ ਬਾਬਾ ਸਾਹਿਬ ਦਾਸ ਜੀ, ਜੈ ਮਸਤਾਂ ਦੀ ਜਨਮ ਧੰਨ ਧੰਨ ਬਾਬਾ ਸਾਹਿਬ ਦਾਸ ਜੀ। ਲਓ ਸੰਗਤ ਜੀ, ਆਪਾਂ ਪਹੁੰਚੇ ਹੁਣ ਬਾਬਾ ਜੀ ਦੇ ਅੰਦਰ ਡੇਰੇ ਦੇ ਵਿੱਚ, ਆਪਣੀ ਐਂਟਰੀ ਹੋ ਚੁੱਕੀ ਹੈ। ਇਹ ਹੈ ਜੀ ਦੇਖੋ, ਬਹੁਤ ਸੋਹਣਾ ਬਾਬਾ ਜੀ ਦਾ ਦਰਬਾਰ ਬਣਿਆ ਹੋਇਆ ਹੈ, ਕਾਫੀ ਲੰਬੀ ਸੋਹਣੀ ਜਗ੍ਹਾ ਹੈ। ਇਹ ਬਾਬਾ ਜੀ ਦੀ ਜੋਤ ਚੱਲਦੀ ਹੈ। ਇਹ ਆ ਗਿਆ ਜੀ ਬਾਬਾ ਜੀ ਦਾ ਪੂਰਾ ਕਲੀਅਰ ਦਰਬਾਰ, ਜਿੱਥੇ ਸੰਗਤਾਂ ਦੂਰ ਦੂਰ ਤੋਂ ਸ਼ਰਧਾ ਦੇ ਨਾਲ ਆਉਂਦੀਆਂ ਨੇ, ਸੁੱਖਾਂ ਸੁੱਖਦੀਆਂ ਨੇ। ਇਹ ਨੇ ਬਾਬਾ ਸਾਹਿਬ ਦਾਸ ਜੀ। ਲਓ ਵੀਰੋ, ਦਰਸ਼ਨ ਕਰ ਸਕਦੇ ਹੋ।
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਧੰਨ ਧੰਨ ਬਾਬਾ ਸਾਹਿਬ ਦਾਸ ਜੀ, ਅਲੀ ਸ਼ੇਰ ਖੁਰਦ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ ਹੇ ਮੇਰੇ ਮਾਲਕਾ। ਸਤਨਾਮ ਵਾਹਿਗੁਰੂ ਮੇਰੇ ਸੱਚੇ ਪਾਤਸ਼ਾਹ। ਦੇਖੋ ਵੀਰੋ, ਬਹੁਤ ਸੋਹਣੀ ਬਰੀਕ ਬਰੀਕ ਸ਼ੀਸ਼ਿਆਂ ਨੂੰ ਕੱਟ ਕਰਕੇ ਇਹ ਡੈਕੋਰੇਸ਼ਨ ਬੜੀ ਮਿਹਨਤ ਦੇ ਨਾਲ ਤਿਆਰ ਕੀਤੀ ਹੋਈ ਜਗ੍ਹਾ ਹੈ। ਦੇਖੋ ਲਓ ਜੀ, ਧੰਨ ਧੰਨ ਬਾਬਾ ਸਾਹਿਬ ਦਾਸ ਜੀ, ਨਗਰ ਅਲੀ ਸ਼ੇਰ ਖੁਰਦ। ਲਓ ਗੁਰੂ ਪਿਆਰੀ ਸੰਗਤ ਜੀ, ਇਹ ਸਨ ਪਿੰਡ ਅਲੀ ਸ਼ੇਰ ਖੁਰਦ, ਜੋ ਆਪਾਂ ਤੁਹਾਨੂੰ ਬਾਬਾ ਸਾਹਿਬ ਦਾਸ ਜੀ ਦੇ ਪਵਿੱਤਰ ਅਸਥਾਨਾਂ ਦੇ ਦਰਸ਼ਨ ਕਰਵਾਏ ਨੇ। ਸੋ ਫਿਰ ਫਿਰ ਆਪਾਂ ਮੇਲੇ ਸਮੇਂ ਸੰਗਤ ਦੇ ਦਰਸ਼ਨ ਕਰਵਾਵਾਂਗੇ ਤੇ ਪੂਰਾ ਮੇਲੇ ਦਾ ਲਾਈਵ ਦ੍ਰਿਸ਼ ਤੁਹਾਨੂੰ ਇਸੇ ਚੈਨਲ ਦੇ ਜ਼ਰੀਏ ਦਿਖਾਵਾਂਗੇ। ਸੋ ਬਾਬਾ ਜੀ ਚੜ੍ਹਦੀ ਕਲਾ ਰੱਖਣ। ਜਿਨ੍ਹਾਂ ਵੀਰਾਂ ਨੇ ਦਰਸ਼ਨ ਕੀਤੇ ਨੇ ਧੰਨਵਾਦ, ਜਿਨ੍ਹਾਂ ਨੇ ਨਹੀਂ ਕੀਤੇ ਉਹ ਆ ਕੇ ਜ਼ਰੂਰ ਕਰਨ। ਧੰਨਵਾਦ ਜੀ ਸਾਰਿਆਂ ਦਾ। ਪਿੰਡ ਅਲੀਸ਼ੇਰ ਖੁਰਦ, ਜ਼ਿਲ੍ਹਾ ਮਾਨਸਾ। ਧੰਨਵਾਦ ਜੀ। ਲਓ ਜੀ, ਇਹ ਪਿੰਡ ਵਾਲੇ ਪਾਸਿਓਂ ਜਿੱਧਰੋਂ ਦੋ ਪਾਸਿਓਂ ਐਂਟਰੀ ਆ ਬਾਬਾ ਜੀ ਦੇ ਡੇਰੇ ਦੀ, ਤੁਹਾਨੂੰ ਦੂਸਰੇ ਪਾਸਿਓਂ ਵੀ ਆਪਾਂ ਲਾਈਵ ਦ੍ਰਿਸ਼ ਬਾਬਾ ਜੀ ਦਾ ਦਿਖਾਉਂਦੇ ਆ। ਇਹ ਜਗ੍ਹਾ ਹੈ, ਇਹ ਦੇਖੋ ਜੀ ਬਾਥਰੂਮ ਵਗੈਰਾ, ਬਹੁਤ ਸੋਹਣਾ ਪ੍ਰਬੰਧ ਹੈ। ਠੀਕ ਹੈ ਪਿਆਰਿਓ, ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੂਰੀ ਇਮਾਰਤ। ਇਹ ਆ ਗਈ ਬਾਬਾ ਜੀ ਦੀ ਜਗ੍ਹਾ, ਉੱਚਾ ਬਣਿਆ ਹੈ ਡੇਰਾ ਬਹੁਤ ਸੋਹਣਾ। ਲਓ ਜੀ, ਇਹ ਆ ਗਿਆ ਜੀ ਇੱਧਰੋਂ ਮੇਨ, ਇਹ ਆ ਗਿਆ ਪਿੰਡ ਅਲੀਸ਼ੇਰ ਖੁਰਦ। ਇਹ ਸਾਡੇ ਪਿੰਡ ਦਾ ਪੁਰਾਣਾ ਖੂਹ। ਲਓ ਜੀ, ਇਹ ਗਰਾਊਂਡ ਹੈ ਜੋ ਕਿ ਇੱਥੇ ਮੇਲੇ ਦੇ ਸਮੇਂ ਸਿੰਗਰ ਆਉਂਦੇ ਨੇ, ਕਲਾਕਾਰ ਲੱਗਦੇ ਨੇ, ਦੀਵਾਨ ਹਾਲ ਬਣਿਆ ਹੋਇਆ, ਦੀਵਾਨ ਲੱਗਦੇ ਨੇ। ਸੋ ਇਹ ਬਹੁਤ ਵਧੀਆ ਉਸ ਸਮੇਂ ਸਾਫ਼ ਸਫਾਈ ਕਰਕੇ ਇਹਦੀ ਡੈਕੋਰੇਸ਼ਨ ਕੀਤੀ ਜਾਂਦੀ ਹੈ। ਸੋ ਇਹ ਹੈ ਜੀ ਨਗਰ ਅਲੀਸ਼ੇਰ ਖੁਰਦ, ਡੇਰਾ ਬਾਬਾ ਸਾਹਿਬ ਦਾਸ ਜੀ ਦਾ ਜਨਮ ਅਸਥਾਨ। ਵਾਹਿਗੁਰੂ ਜੀ, ਧੰਨਵਾਦ।